ਪਾਠ 5, ਪੰਛੀਆਂ ਦੀ ਲੜਾਈ। ਚਿੜੀਆਂ ਨੇ ਚੀਕ ਚਿਹਾੜਾ ਪਾ ਦਿੱਤਾ। ਚਿੜੀਆਂ ਦਾ ਰੌਲਾ ਸੁਣ ਕੇ ਬਬਲੂ ਬਾਹਰ ਆਇਆ। ਉਸਨੇ ਦੇਖਿਆ ਕਿ ਕੁਝ ਚਿੜੀਆਂ ਲੜ ਰਹੀਆਂ ਹਨ। ਉਹ ਭੱਜ ਕੇ ਆਪਣੇ ਛੋਟੇ ਭਰਾ ਨੂੰ ਸੱਦ ਲਿਆਇਆ। ਬਬਲੂ ਤੇ ਉਸ ਦਾ ਭਰਾ ਪਿੰਟੂ ਚਿੜੀਆਂ ਦੀ ਲੜਾਈ ਦੇਖਣ ਲੱਗ ਪਏ। ਇਹ ਕਿਉਂ ਲੜ ਰਹੀਆਂ ਹਨ? ਪਿੰਟੂ ਨੇ ਪੁੱਛਿਆ।
ਪਤਾ ਨਹੀਂ,
ਬਬਲੂ ਨੇ ਕਿਹਾ ਤੇ ਦੋਵੇਂ ਭਰਾ ਚਿੜੀਆਂ ਨੂੰ ਲੜਦਿਆਂ ਦੇਖਣ ਲੱਗੇ। ਤੁਸੀਂ ਇੱਥੇ ਕੀ ਕਰ ਰਹੇ ਹੋ?
ਮੰਮੀ ਦੇਖੋ, ਚਿੜੀਆਂ ਲੜ ਰਹੀਆਂ ਹਨ।
ਹਾਂ, ਮੰਮੀ ਨੇ ਕਿਹਾ।
ਪਰ ਇਹ ਕਿਉਂ ਲੜ ਰਹੀਆਂ ਹਨ?
ਹੋ ਸਕਦਾ ਹੈ ਇਹ ਖਾਣ ਪੀਣ ਤੋਂ ਲੜ ਰਹੀਆਂ ਹੋਣ, ਮੰਮੀ ਨੇ ਕਿਹਾ।
ਮੰਮੀ, ਕੀ ਇਹ ਆਪਸ ਵਿੱਚ ਆਲ੍ਹਣੇ ਪਿੱਛੇ ਨਹੀਂ ਲੜ ਸਕਦੀਆਂ?
ਬਬਲੂ ਨੇ ਕਿਹਾ। ਹਾਂ, ਪੰਛੀ ਆਲ੍ਹਣੇ ਪਿੱਛੇ ਵੀ ਲੜਦੇ ਹਨ। ਉਹ ਆਪਣੇ ਆਲ੍ਹਣੇ ਨੂੰ ਬਚਾਉਣ ਲਈ ਲੜਾਈ ਕਰਦੇ ਹਨ। ਉਹਨਾਂ ਦੇ ਲੜਨ ਪਿੱਛੇ ਕਈ ਕਾਰਨ ਹੋ ਸਕਦੇ ਹਨ।
ਪਰ ਤੁਸੀਂ ਤਾਂ ਕਹਿੰਦੇ ਸੀ ਕਿ ਪੰਛੀ ਮਿਲ ਜੁਲ ਕੇ ਰਹਿੰਦੇ ਹਨ।
ਬਬਲੂ ਨੇ ਮੰਮੀ ਨੂੰ ਪੁੱਛਿਆ। ਹਾਂ, ਪਰ ਕਈ ਵਾਰੀ ਉਹ ਆਪਸ ਵਿੱਚ ਲੜ ਵੀ ਪੈਂਦੇ ਹਨ।
ਅੱਛਾ, ਫਿਰ ਉਹਨਾਂ ਨੂੰ ਛੁਡਾਉਂਦਾ ਕੌਣ ਹੈ?
ਕੋਈ ਵੀ ਨਹੀਂ। ਜੋ ਇਸ ਲੜਾਈ ਵਿੱਚ ਹਾਰ ਜਾਂਦਾ ਹੈ, ਉਹ ਉਸ ਥਾਂ ਤੋਂ ਚਲਾ ਜਾਂਦਾ ਹੈ।
ਬੜੀ ਅਜੀਬ ਗੱਲ ਹੈ,
ਬੱਚਿਆਂ ਨੇ ਕਿਹਾ। ਹਾਂ, ਪਰ ਇਹ ਕੁਦਰਤ ਦਾ ਢੰਗ ਹੈ। ਕੁਦਰਤ ਹਮੇਸ਼ਾ ਤਾਕਤਵਰ ਦਾ ਸਾਥ ਦਿੰਦੀ ਹੈ।
ਅੱਛਾ,
ਬੱਚਿਆਂ ਨੇ ਹੈਰਾਨ ਹੋ ਕੇ ਕਿਹਾ।